ਸੀਮੈਂਟ ਦੇ ਵਿੱਚ ਜਿਹੜਾ, ਸੀਮੈਂਟ ਬਜਰੀ ਦੇ ਵਿੱਚ ਪੱਕੇ ਤੌਰ ਤੇ ਜਿਹੜੇ ਆ ਇੱਥੇ ਸਰੀਏ, ਜਿਹੜੇ ਸਰੀਏ ਵੀ ਨੁਕੀਲੇ ਕਰਕੇ ਜਿਹੜੇ ਆ ਇੱਥੇ ਗੱਡੇ ਗਏ। NTV Punjabi ਦੇਖ ਰਹੇ ਹੋ, ਮੈਂ ਆ ਸੁਖਵਿੰਦਰ ਨਿੱਕੂ। ਗੱਲ ਕਰੀਏ, ਅੱਜ 12 ਤਰੀਕ ਹੈ, ਕਿਸਾਨਾਂ ਤੇ ਪ੍ਰਸ਼ਾਸਨ ਦੀ ਜਿਹੜੀ ਹੈ, ਕਹਿ ਦਿੰਨੇ ਆ ਕਿ ਪੰਜਾਬ ਤੇ ਸੈਂਟਰ ਸਰਕਾਰ ਦੀ ਜਿਹੜੀ ਆ ਉਹ ਮੀਟਿੰਗ ਹੋਣ ਵਾਲੀ ਹੈ। ਉਸ ਤੋਂ ਬਾਅਦ ਵੇਖਣਾ ਇਹ ਹੋਵੇਗਾ ਕਿ ਇਸ ਮੀਟਿੰਗ ਤੋਂ ਬਾਅਦ ਕੀ ਸਿੱਟਾ ਨਿਕਲਦਾ ਹੈ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਹੈ ਜਾਂ ਫਿਰ ਦੁਬਾਰਾ ਫੇਰ ਸੰਘਰਸ਼ ਜਿਹੜਾ ਹੈ ਉੱਥੇ ਦੀ ਉੱਥੇ ਖੜਾ ਨਜ਼ਰ ਆਉਂਦਾ ਹੈ। ਇਸ ਵੀਡੀਓ ਨੂੰ ਚੱਲਦੀ ਦੇ ਵਿੱਚ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਵੀ ਕਰਿਓ। ਇੱਕ ਵਾਰ ਤੁਹਾਨੂੰ ਵਿਖਾ ਦਈਏ, ਅਸੀਂ ਹਰਿਆਣਾ ਪੰਜਾਬ ਬਾਰਡਰ ਤੇ ਖੜੇ ਆ। ਪੰਜਾਬ ਦਾ ਜਿਹੜਾ ਹੈ ਲਾਸਟ ਪਿੰਡ ਜਿਹੜਾ ਹੈ ਝੰਡਾ ਖੁਰਦ, ਉਸ ਤੋਂ ਮਹਿਜ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਹੈ ਇਹ ਹਰਿਆਣਾ ਬਾਰਡਰ ਤੇ, ਹਰਿਆਣਾ ਬਾਰਡਰ ਦੇ ਉੱਤੇ ਜਿਹੜਾ ਨਾਕਾ ਉਹ ਸ਼ੁਰੂ ਹੋ ਜਾਂਦਾ। ਤੇ ਹਰਿਆਣਾ ਪੁਲਿਸ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਬੈਰੀਗੇਟ ਪੱਥਰ ਦੇ, ਉਸ ਤੋਂ ਬਾਅਦ ਸਲੈਬਾਂ, ਉਸ ਤੋਂ ਬਾਅਦ ਵੱਡੇ ਵੱਡੇ ਪੱਥਰ, ਫਿਰ ਕੁਛ ਇੱਥੇ ਜਿਹੜੇ ਕੰਟੇਨਰ ਵਗੈਰਾ ਹੈ ਉਹ ਰੱਖੇ ਗਏ ਆ। ਤੇ ਜੇ ਨਾਲ ਹੀ ਗੱਲ ਕਰੀਏ ਤਾਂ ਕੈਮਰਾਮੈਨ ਨੂੰ ਕਹੂੰਗਾ ਕਿ ਦੂਰੋਂ ਵਿਖਾ ਦੇਵੇ, ਇੱਥੇ ਵੱਡੀ ਸੰਖਿਆ ਦੇ ਵਿੱਚ ਜਿਹੜਾ ਹੈ ਉਹ ਹਰਿਆਣਾ ਪੁਲਿਸ ਦੇ ਜਿਹੜੇ ਜਵਾਨ ਆ ਉਹ ਇੱਥੇ ਤਾਇਨਾਤ ਕਰ ਦਿੱਤੇ ਗਏ ਆ। ਅਗਲੇ ਪਾਸੇ ਪੁਖਤਾ ਪ੍ਰਬੰਧ ਦੇ ਵਿੱਚ ਜਿਵੇਂ ਰੂਲਰ ਹੋ ਗਏ ਜਾਂ ਉਸ ਤੋਂ ਬਾਅਦ ਜੇ ਦੇਖੀਏ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਕਾਫੀ ਜਿਹੜਾ ਹੈ ਵੱਡਾ ਜਿਹੜਾ ਉਹ ਪ੍ਰਬੰਧ ਕੀਤਾ ਗਿਆ ਹੈ। ਇਹਦੇ ਨਾਲ ਹੀ ਇੱਕ ਵਾਰੀ ਤੁਹਾਨੂੰ ਵਿਖਾ ਦਈਏ, ਇੱਥੇ ਜਿਹੜਾ ਹੈ ਸੀਮੈਂਟ ਦੇ ਵਿੱਚ ਜਿਹੜਾ ਹੈ, ਸੀਮੈਂਟ ਬਜਰੀ ਦੇ ਵਿੱਚ ਪੱਕੇ ਤੌਰ ਤੇ ਜਿਹੜੇ ਆ ਇੱਥੇ ਸਰੀਏ, ਜਿਹੜੇ ਸਰੀਏ ਵੀ ਨੁਕੀਲੇ ਕਰਕੇ ਜਿਹੜੇ ਆ ਇੱਥੇ ਗੱਡੇ ਗਏ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਜ਼ੂਮ ਕਰਕੇ ਇੱਕ ਵਾਰੀ ਵਿਖਾ ਦੇਵੇ। ਇਹ ਜਿਹੜੇ ਆ ਇਹ ਨੁਕੀਲੇ ਸਰੀਏ, ਇੱਥੇ ਕੋਈ ਵੀ ਹੈਵੀ ਵਾਹਨ ਜਿਹੜਾ ਉੱਤੋਂ ਦੀ ਟੱਪਦਾ ਹੈ ਤਾਂ ਉਹਦਾ ਟਾਇਰ ਵਗੈਰਾ ਜਿਹੜਾ ਹੈ ਉਹ ਫਟ ਸਕਦਾ ਆ। ਇਹਦੇ ਨਾਲ ਹੀ ਇੱਕ ਵਾਰੀ ਇੱਧਰ ਆ ਕੇ ਵਿਖਾਓ ਰਾਜੂ, ਜੇ ਵਿਖਾਈਏ ਤਾਂ ਇੱਥੇ ਜਿਹੜੀਆਂ ਇਹ ਭਾਰੀ ਸਲੈਬਾਂ ਜਿਹੜੀਆਂ ਆ ਸੀਮੈਂਟਡ, ਉਹਦੇ ਨਾਲ ਹੀ ਵੱਡੇ ਵੱਡੇ ਬਲੌਕ ਤੇ ਨਾਲ ਜਿਹੜਾ ਕੰਟੇਨਰ ਜਿਹੜਾ ਉਹ ਇੱਥੇ ਖੜਾ ਕੀਤਾ ਗਿਆ। ਤੇ ਉਸ ਤੋਂ ਬਾਅਦ ਜੇ ਇਹ ਜਿਹੜੀ ਨਹਿਰ ਤੁਹਾਨੂੰ ਲੱਗ ਰਹੀ ਆ, ਇਹ ਜਿਹੜੀ ਆ ਇਹ ਘੱਗਰ ਦੇ ਵਿੱਚੋਂ ਨਿਕਲਦੀ ਇੱਕ ਬ੍ਰਾਂਚ ਜਿਹਨੂੰ ਰੰਗੋਈ ਕਹਿੰਦੇ ਆ। ਰੰਗੋਈ ਜਿਹੜੀ ਆ, ਇਹ ਰੰਗੋਈ ਤਕਰੀਬਨ 20 ਫੁੱਟ ਡੂੰਘੀ ਆ। ਇਹਦੇ ਜਿਹੜਾ ਇਹ ਪੁਲ ਆ, ਪੁਲ ਜਿਹੜਾ ਉਹਦੇ ਉੱਪਰ ਜਿਹੜਾ ਇਹ ਨਾਕਾਬੰਦੀ ਕੀਤੀ ਹੋਈ ਆ। ਇਹਦੇ ਵਿੱਚ ਜਿਹੜਾ ਵੱਡੇ ਜਿਹੜੇ ਪੁਖਤਾ ਜਿਹੜੇ ਆ ਪ੍ਰਬੰਧ ਹਰਿਆਣਾ ਪੁਲਿਸ ਵੱਲੋਂ ਜਿਹੜੇ ਕੀਤੇ ਜਾ ਚੁੱਕੇ ਆ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਜਿਹੜਾ ਅੱਜ ਦੀ ਮੀਟਿੰਗ ਆ, ਮੀਟਿੰਗ ਤੋਂ ਬਾਅਦ ਕੀ ਸਿੱਟਾ ਨਿਕਲਦਾ। ਜੇਕਰ ਮੀਟਿੰਗ ਦੇ ਵਿੱਚ ਸਰਕਾਰ ਵੱਲੋਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਹੈ ਉਹ ਮੰਨੀਆਂ ਜਾਂਦੀਆਂ ਤਾਂ ਠੀਕ ਹੈ, ਨਹੀਂ ਤਾਂ ਕੱਲ ਨੂੰ 13 ਤਰੀਕ ਨੂੰ ਇਸ ਰਸਤੇ ਜਿਹੜਾ ਹੈ ਉਹ ਕਿਸਾਨਾਂ ਨੇ ਦਿੱਲੀ ਪਹੁੰਚਣਾ ਹੈ ਤੇ ਵੱਡੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਵੀ ਕਰਨਾ ਪਵੇਗਾ। ਸਾਡੇ ਨਾਲ ਜੁੜੇ ਰਹਿਣਾ। ਇਹਦੇ ਨਾਲ ਹੀ ਕਿਸੇ ਅਗਲੀ ਅਪਡੇਟ ਦੇ ਨਾਲ ਮਿਲਦੇ ਹਾਂ। ਕੈਮਰਾਮੈਨ ਰਾਜੂ ਰੋਹਣ ਦੇ ਨਾਲ Sukhwinder Nikku, NTV Punjabi, Sardulgarh ਤੋਂ।